ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦੇ ਵਿੱਚ ਬਿਰਾਜਮਾਨ ਨੇ ਤੇ ਸੰਗਤਾਂ ਦਰਸ਼ਨ ਦੀਦਾਰੇ ਕਰ ਰਹੀਆਂ ਨੇ। ਸਤਿਗੁਰੂ ਮਹਾਰਾਜ ਆਸਣਾਂ ਤੇ ਬਿਰਾਜਮਾਨ ਨੇ ਤੇ ਸੰਗਤਾਂ ਪ੍ਰਣਾਮ ਕਰ ਕਰਕੇ ਆਪੋ ਆਪਣੀ ਜਗ੍ਹਾ ਤੇ ਬੈਠੀਆਂ ਜਾ ਰਹੀਆਂ ਨੇ। ਤੇ ਇੱਕ ਸਿੱਖ ਹੈ ਜੋ ਹਰ ਰੋਜ਼ ਦਰਸ਼ਨ ਕਰਨ ਆਉਂਦਾ ਹੈ, ਭਾਈ ਸੁਜਾਨ ਸਿੰਘ ਕਰਕੇ ਨਾਮ ਆਇਆ ਹੈ ਇਸ ਦਾ ਇਸ ਇਤਿਹਾਸ ਦੇ ਵਿੱਚ। ਅੱਜ ਦਰਸ਼ਨ ਕਰਨ ਲਈ ਸਤਿਗੁਰਾਂ ਦੇ ਦਰ ਤੇ ਪਹੁੰਚਿਆ ਹੈ ਤੇ ਪ੍ਰਣਾਮ ਕਰਕੇ ਸਤਿਗੁਰਾਂ ਦੇ ਸਾਹਮਣੇ ਖਲੋ ਜਾਂਦਾ ਹੈ ਤੇ ਟਿਕ ਟਿਕੀ ਲਗਾ ਕੇ ਸਤਿਗੁਰਾਂ ਦੇ ਚਿਹਰੇ ਵੱਲ ਨੂੰ ਵੇਖੀ ਜਾਂਦਾ ਹੈ, ਨਿਹਾਰੀ ਜਾ ਰਿਹਾ ਹੈ ਬੜੇ ਪਿਆਰ ਦੇ ਨਾਲ ਸਤਿਗੁਰਾਂ ਨੂੰ। ਤੇ ਪਾਤਸ਼ਾਹ ਕਹਿਣ ਲੱਗੇ, ਭਾਈ ਸੁਜਾਨ ਸਿੰਘ, ਭਾਈ ਕੀ ਗੱਲ ਹੈ, ਬੈਠਦਾ ਨਹੀਂ? ਕਿੰਨਾ ਚਿਰ ਹੋ ਗਿਆ ਹੈ ਤੂੰ ਇੱਥੇ ਖੜਾ ਸਾਡੇ ਵੱਲ ਤੱਕੀ ਜਾ ਰਿਹਾ ਹੈ, ਕੀ ਗੱਲ ਹੈ ਭਾਈ? ਤੇ ਭਾਈ ਸੁਜਾਨ ਸਿੰਘ ਕਹਿਣ ਲੱਗਿਆ, ਸਤਿਗੁਰੂ ਮਹਾਰਾਜ, ਮੈਂ ਹਰ ਰੋਜ਼ ਆਪ ਜੀਆਂ ਦੇ ਦਰਸ਼ਨ ਦੀਦਾਰੇ ਕਰਦਾ ਹਾਂ ਤੇ ਪਰ ਅੱਜ ਮੈਨੂੰ ਆਪ ਜੀਆਂ ਦੇ ਦਰਸ਼ਨ ਕਰਨ ਦਾ ਆਨੰਦ ਵੱਖਰਾ ਹੀ ਆਈ ਜਾ ਰਿਹਾ ਹੈ, ਮੈਨੂੰ ਦਰਸ਼ਨ ਕਰ ਲੈਣ ਦਿਓ। ਸਤਿਗੁਰੂ ਮਹਾਰਾਜ ਮੁਸਕਰਾ ਪਏ ਤੇ ਕਹਿਣ ਲੱਗੇ, ਭਾਈ ਸੁਜਾਨ ਸਿੰਘ, ਤੈਨੂੰ ਤਾਂ ਦਰਸ਼ਨ ਕਰਨੇ ਵੀ ਨਹੀਂ ਆਉਂਦੇ ਭਾਈ। ਸਤਿਗੁਰੂ ਮਹਾਰਾਜ, ਕਿਵੇਂ ਦਰਸ਼ਨ ਕਰਿਆ ਕਰਾਂ ਮੈਂ? ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਸੁਜਾਨ ਸਿੰਘ, ਪਹਿਲਾਂ ਤੂੰ ਮੈਨੂੰ ਇਹ ਦੱਸ ਬਈ ਕੀ ਕਰਦਾ ਹੁੰਨਾ ਹੈ, ਤੇਰਾ ਕੀ ਕਾਰੋਬਾਰ ਹੈ? ਸਤਿਗੁਰੂ, ਮੈਂ ਵੈਦ ਹਾਂ, ਦਵਾ ਦਾਰੂ ਕਰਦਾ ਹਾਂ ਮਰੀਜ਼ਾਂ ਦੀ, ਰੋਗ ਦੂਰ ਕਰਦਾ ਹਾਂ ਬਿਮਾਰਾਂ ਦੇ, ਵੈਦ ਹਾਂ ਮੈਂ। ਤੇ ਭਾਈ ਸੁਜਾਨ ਸਿੰਘ, ਜੇ ਤੂੰ ਵੈਦ ਹੈ, ਆਪਣੀ ਕਿਰਤ ਕਮਾਈ ਲਈ ਵੈਦਗੀ ਦਾ ਧੰਦਾ ਕਰਦਾ ਹੈ, ਤੇ ਜੇ ਤੂੰ ਕੋਈ ਗਰੀਬ ਮਰੀਜ਼ਾਂ ਨੂੰ ਵੇਖ ਲਿਆ ਕਰੇ, ਇੱਕ ਦੋ ਗਰੀਬ ਮਰੀਜ਼ ਹਰ ਰੋਜ਼ ਦੇਖ ਲਿਆ ਕਰੇ, ਤਾਂ ਤੇਰਾ ਕੁਝ ਨਹੀਂ ਘਟਣਾ। ਸੇਵਾ ਕਰਿਆ ਕਰ ਭਾਈ, ਉਸ ਪ੍ਰਭੂ ਦੇ ਦਰਸ਼ਨ ਸੇਵਾ ਤੇ ਸਿਮਰਨ ਕੀਤਿਆਂ ਅਤੀ ਆਨੰਦ ਬਖਸ਼ਿਸ਼ ਕਰਦੇ ਨੇ। ਜੇ ਤੂੰ ਸੇਵਾ ਤੇ ਸਿਮਰਨ ਕਰੇ ਤਾਂ ਤੇਰੀ ਕੀਤੀ ਸੇਵਾ ਸਫਲੀ ਹੋ ਜਾਵੇਗੀ ਭਾਈ। ਸਿਮਰਨ ਦੇ ਨਾਲ ਜੁੜਨਾ ਕਰਿਓ ਤੇ ਫਿਰ ਦਰਸ਼ਨ ਕਰਨ ਦਾ ਆਨੰਦ ਵੱਖਰਾ ਬਣਦਾ ਹੈ।
ਉਪਦੇਸ਼ ਲੈ ਕੇ ਭਾਈ ਸੁਜਾਨ ਸਿੰਘ ਚਲਿਆ ਜਾਂਦਾ ਹੈ ਪ੍ਰਣਾਮ ਕਰਕੇ। ਕੀ ਕਰਦਾ ਹੈ, ਕੁਝ ਦੂਰ ਜਾ ਕੇ ਅਨੰਦਪੁਰ ਸਾਹਿਬ ਆਉਣ ਵਾਲੇ ਰਸਤੇ ਦੇ ਵਿੱਚ ਕੁੱਲੀ ਪਾ ਕੇ ਬੈਠ ਜਾਂਦਾ ਹੈ ਤੇ ਆਉਣ ਜਾਣ ਵਾਲੇ ਲੋਕਾਂ ਦੀ ਦਵਾ ਦਾਰੂ ਕਰਦਾ ਹੈ। ਜੇ ਕੋਈ ਬਿਮਾਰ ਹੈ, ਜੇ ਕੋਈ ਢਿੱਲ ਮਿਸ ਹੈ, ਸਭਨਾਂ ਦਾ ਇਲਾਜ ਕਰਦਾ ਹੈ। ਦੂਰੋਂ ਦੂਰੋਂ ਲੋਕ ਇਸ ਦੇ ਕੋਲ ਆਉਣ ਲੱਗਦੇ ਨੇ ਇਲਾਜ ਕਰਨ ਵਾਸਤੇ, ਭਾਈ ਸੁਜਾਨ ਸਿੰਘ ਦੇ ਕੋਲ। ਤੇ ਸੰਗਤਾਂ ਹਰ ਰੋਜ਼ ਇੱਥੋਂ ਦੀ ਲੰਘਦੀਆਂ ਨੇ ਤੇ ਭਾਈ ਸੁਜਾਨ ਸਿੰਘ ਦਵਾ ਦਾਰੂ ਕਰਦਾ ਹੈ। ਅੱਜ ਸੰਗਤਾਂ ਜਾ ਕੇ ਸਤਿਗੁਰੂ ਮਹਾਰਾਜ ਨੂੰ ਦੱਸਦੀਆਂ ਨੇ, ਸਤਿਗੁਰੂ ਪਾਤਸ਼ਾਹ, ਰਸਤੇ ਦੇ ਵਿੱਚ ਇੱਕ ਵੈਦ ਦਾ ਘਰ ਹੈ ਤੇ ਬੜੀ ਸ਼ਰਧਾ ਦੇ ਨਾਲ ਸੇਵਾ ਕਰਦਾ ਹੈ। ਜੇ ਕੋਈ ਚਾਰ ਪੈਸੇ ਦੇ ਜਾਂਦਾ ਹੈ ਤਾਂ ਲੈ ਲੈਂਦਾ ਹੈ, ਨਹੀਂ ਤਾਂ ਸੱਤ ਆਖ ਕੇ ਦਵਾ ਦਾਰੂ ਕਰ ਦਿੰਦਾ ਹੈ। ਬੜੇ ਚੰਗੇ ਸੁਭਾਅ ਦਾ ਵੈਦ ਹੈ। ਸਤਿਗੁਰੂ ਮਹਾਰਾਜ ਹਰ ਰੋਜ਼ ਸੁਜਾਨ ਸਿੰਘ ਦੀ ਪ੍ਰਸ਼ੰਸਾ ਸੁਣਦੇ ਨੇ ਤੇ ਸੰਗਤਾਂ ਬੜੀਆਂ ਖੁਸ਼ ਨੇ। ਸਤਿਗੁਰੂ ਮਹਾਰਾਜ ਇੱਕ ਦਿਨ ਸੰਗਤਾਂ ਨੂੰ ਕਹਿਣ ਲੱਗੇ, ਭਾਈ ਉਹ ਜੋ ਵੈਦ ਹੈ ਰਸਤੇ ਦੇ ਵਿੱਚ ਜਿਸ ਦਾ ਘਰ ਹੈ, ਉਸ ਨੂੰ ਅੱਜ ਜਾਂਦੇ ਹੋਏ ਸੁਨੇਹਾ ਦੇ ਕੇ ਜਾਣਾ ਹੈ ਤੇ ਕਿ ਕੱਲ੍ਹ ਨੂੰ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੁਹਾਡੇ ਘਰ ਦੇ ਵਿੱਚ ਆਉਣਗੇ ਭਾਈ, ਇਹ ਸੁਨੇਹਾ ਦੇ ਦੇਣਾ ਹੈ। ਤੇ ਸੰਗਤਾਂ ਨੇ ਜਾ ਕੇ ਸੁਜਾਨ ਸਿੰਘ ਨੂੰ ਦੱਸ ਦਿੱਤਾ ਕਿ ਕੱਲ੍ਹ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਤੇਰੇ ਘਰ ਆਉਣਗੇ। ਤੇ ਸੁਜਾਨ ਸਿੰਘ ਬੜਾ ਪ੍ਰਸੰਨ ਹੈ, ਬੜਾ ਖੁਸ਼ ਹੋਇਆ ਇਹ ਗੱਲ ਸੁਣ ਕੇ ਕਿ ਸਤਿਗੁਰੂ ਮਹਾਰਾਜ ਦੇ ਚਰਨ ਮੇਰੇ ਘਰ ਦੇ ਵਿੱਚ ਪੈਣੇ ਨੇ। ਤਿਆਰੀਆਂ ਕਰਨ ਲੱਗ ਜਾਂਦਾ ਹੈ। ਜਿਸ ਤਰ੍ਹਾਂ ਆਪਾਂ ਕਿਸੇ ਦੇ ਆਉਣ ਤੋਂ ਪਹਿਲਾਂ ਘਰ ਦੇ ਵਿੱਚ ਤਿਆਰੀ ਸ਼ੁਰੂ ਕਰ ਦਿੰਦੇ ਹਾਂ, ਉਸੇ ਤਰ੍ਹਾਂ ਬੜੇ ਚਾਅ ਦੇ ਨਾਲ ਤਿਆਰੀ ਕਰਦਾ ਭੱਜਿਆ ਫਿਰਦਾ ਹੈ ਭਾਈ ਸੁਜਾਨ ਸਿੰਘ। ਤੇ ਕੀ ਹੋਇਆ, ਦੂਸਰਾ ਦਿਨ ਅੰਮ੍ਰਿਤ ਵੇਲਾ ਹੈ ਤੇ ਭਾਈ ਸੁਜਾਨ ਸਿੰਘ ਨੂੰ ਉਡੀਕ ਹੈ ਸਤਿਗੁਰੂ ਮਹਾਰਾਜ ਦੀ। ਇਤਨੇ ਨੂੰ ਦੁਆਰ ਤੇ ਦਸਤਕ ਹੁੰਦੀ ਹੈ। ਸੁਜਾਨ ਸਿੰਘ ਨੇ ਸੋਚਿਆ ਕਿ ਸਤਿਗੁਰੂ ਮਹਾਰਾਜ ਆ ਗਏ ਨੇ। ਦੌੜ ਕੇ ਦੁਆਰ ਖੋਲ੍ਹਿਆ ਤੇ ਕੀ ਵੇਖਦਾ ਹੈ, ਇੱਕ ਬਜ਼ੁਰਗ ਮਾਈ ਹੈ ਸਾਹਮਣੇ ਦੁਆਰ ਤੇ ਬੈਠੀ ਹੋਈ ਰੋ ਰਹੀ ਹੈ, ਰੋ ਰਹੀ ਹੈ ਦੁਆਰ ਤੇ ਬੈਠੀ। ਤੇ ਭਾਈ ਸੁਜਾਨ ਸਿੰਘ ਕਹਿਣ ਲੱਗਾ, ਮਾਈ ਕੀ ਗੱਲ ਹੈ, ਕਿਉਂ ਰੋਈ ਜਾ ਰਹੀ ਹੈ, ਕਿਉਂ ਰੋ ਰਹੀ ਹੈ ਤੂੰ? ਇਹ ਮਾਈ ਕਹਿਣ ਲੱਗੀ, ਵੈਦ ਜੀ ਮੇਰੀ ਨੂੰਹ ਬੜੀ ਬਿਮਾਰ ਹੈ, ਬੜੀ ਬਿਮਾਰ ਹੈ ਮੇਰੀ ਨੂੰਹ, ਤੁਸੀਂ ਮੇਰੇ ਨਾਲ ਚੱਲੋ ਤੇ ਉਸ ਦੀ ਦਵਾ ਦਾਰੂ ਕਰੋ। ਇਹ ਨਾ ਹੋਵੇ ਮੇਰੇ ਪੁੱਤਰ ਦਾ ਘਰ ਪੱਟਿਆ ਜਾਵੇ, ਮੇਰੀ ਨੂੰਹ ਨੂੰ ਕੁਝ ਹੋ ਗਿਆ ਤਾਂ ਬੜਾ ਕੰਮ ਖਰਾਬ ਹੋ ਜਾਣਾ ਹੈ, ਘਰ ਦੇ ਵਿੱਚ ਬੱਚਿਆਂ ਨੂੰ ਸਾਂਭਣ ਵਾਲਾ ਕੋਈ ਨਹੀਂ, ਤੁਸੀਂ ਮੇਰੇ ਨਾਲ ਚੱਲੋ। ਭਾਈ ਸੁਜਾਨ ਸਿੰਘ ਸੋਚਣ ਲੱਗਿਆ ਕਿ ਸਤਿਗੁਰੂ ਮਹਾਰਾਜ ਵੀ ਆਉਣ ਵਾਲੇ ਨੇ ਤੇ ਉਧਰੋਂ ਇਹ ਮਾਈ ਆ ਗਈ ਹੈ, ਇਸ ਨੇ ਵਿਥਿਆ ਸੁਣਾਈ ਹੈ ਬੜੀ ਦੁਖਦਾਈ, ਤੇ ਝੋਲਾ ਚੱਕਦੇ ਨੇ ਦਵਾਈਆਂ ਵਾਲਾ ਤੇ ਉਸ ਮਾਈ ਦੇ ਨਾਲ ਚੱਲ ਪੈਂਦੇ ਨੇ। ਜਾਂਦੇ ਨੇ ਮਾਈ ਦੇ ਘਰ, ਉਸ ਦੀ ਨੂੰਹ ਦੀ ਦਵਾ ਦਾਰੂ ਕਰਦੇ ਨੇ, ਸ਼ਾਮਾਂ ਪੈ ਜਾਂਦੀਆਂ ਨੇ ਉੱਥੇ ਹੀ। ਮਾਈ ਦੀ ਨੂੰਹ ਠੀਕ ਹੋ ਜਾਂਦੀ ਹੈ ਤੇ ਭਾਈ ਸੁਜਾਨ ਸਿੰਘ ਵਾਪਸ ਘਰ ਵੱਲ ਨੂੰ ਮੁੜ ਪੈਂਦੇ ਨੇ। ਸੋਚਦੇ ਨੇ ਸਤਿਗੁਰੂ ਮਹਾਰਾਜ ਘਰ ਆ ਕੇ ਵਾਪਸ ਚਲੇ ਗਏ ਹੋਣਗੇ। ਵਾਪਸ ਮੁੜ ਰਹੇ ਨੇ, ਇੱਕ ਪੈਰ ਅੱਗੇ ਨੂੰ ਚੱਲਦੇ ਨੇ, ਦੂਸਰਾ ਪਿੱਛੇ ਨੂੰ ਜਾਂਦਾ ਹੈ ਕਿ ਮੈਂ ਸਤਿਗੁਰਾਂ ਦੀ ਸੇਵਾ ਨਹੀਂ ਕਰ ਸਕਿਆ, ਅੱਜ ਹੁਕਮਾਂ ਦੀ ਅਵਗਿਆ ਹੋ ਗਈ। ਸਤਿਗੁਰੂ ਮਹਾਰਾਜ ਨੇ ਸੁਨੇਹਾ ਘੱਲ ਦਿੱਤਾ ਸੀ ਕਿ ਮੈਂ ਆਉਣਾ ਹੈ, ਪਰ ਮੈਥੋਂ ਸੇਵਾ ਨਹੀਂ ਹੋ ਸਕੀ। ਭਾਰੀ ਕਦਮਾਂ ਦੇ ਨਾਲ ਘਰ ਵੱਲ ਤੁਰਿਆ ਜਾ ਰਿਹਾ ਹੈ। ਕੀ ਵੇਖਦਾ ਹੈ ਘਰ ਪਹੁੰਚ ਕੇ, ਕਿੰਨੇ ਲੋਕ ਇਸ ਦੇ ਘਰ ਦੇ ਅੱਗੇ ਇਕੱਠੇ ਹੋਏ ਖੜ੍ਹੇ ਨੇ। ਭਾਈ ਸੁਜਾਨ ਸਿੰਘ ਦੇ ਲੋਕ ਘਰ ਦੇ ਅੱਗੇ ਲੋਕਾਂ ਦੀ ਭੀੜ ਹੋਈ ਖੜ੍ਹੀ ਹੈ ਤੇ ਪੁੱਛਦਾ ਹੈ, ਭਾਈ ਕੀ ਗੱਲ ਹੈ, ਮੇਰੇ ਘਰ ਦੇ ਅੱਗੇ ਇੰਨਾ ਇਕੱਠ ਕਿਉਂ ਹੈ? ਉਹ ਲੋਕ ਕਹਿਣ ਲੱਗੇ, ਭਾਈ ਸੁਜਾਨ ਸਿੰਘ ਤੈਨੂੰ ਪਤਾ ਨਹੀਂ, ਤੇਰੇ ਘਰ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਬੈਠੇ ਨੇ, ਤੈਨੂੰ ਪਤਾ ਨਹੀਂ। ਦੌੜ ਕੇ ਜਾਂਦਾ ਹੈ ਘਰ ਦੇ ਅੰਦਰ, ਜਾ ਕੇ ਚਰਨ ਫੜ ਲੈਂਦਾ ਹੈ। ਸਤਿਗੁਰੂ ਮਹਾਰਾਜ ਆਪ ਕਿਰਪਾਲੂ ਹੋ ਜੋ ਮੇਰੇ ਘਰ ਦੇ ਵਿੱਚ ਚਰਨ ਪਾਏ ਨੇ ਤੇ ਮੈਨੂੰ ਖਿਮਾ ਕਰ ਦਿਓ ਸਤਿਗੁਰੂ ਪਾਤਸ਼ਾਹ, ਮੈਂ ਆਪ ਜੀ ਦੀ ਸੇਵਾ ਨਹੀਂ ਕਰ ਸਕਿਆ। ਮੇਰਾ ਫਰਜ਼ ਸੀ ਮੈਂ ਅੱਗੋਂ ਆਪ ਜੀ ਨੂੰ ਲੈਣ ਜਾਂਦਾ ਤੇ ਪਰ ਮੈਂ ਤੁਹਾਨੂੰ ਘਰ ਦੇ ਵਿੱਚ ਹੀ ਨਹੀਂ ਮਿਲਿਆ। ਨਹੀਂ ਭਾਈ ਸੁਜਾਨ ਸਿੰਘ, ਤੇਰੀ ਸੇਵਾ ਤੋਂ ਬੜੇ ਪ੍ਰਸੰਨ ਹਾਂ। ਤੂੰ ਕਿਸੇ ਬੁੱਢੀ ਮਾਈ ਦੇ ਨਾਲ ਨਹੀਂ ਗਿਆ, ਤੂੰ ਸਾਡੇ ਨਾਲ ਗਿਆ ਸੀ ਭਾਈ। ਤੂੰ ਉਸ ਬੁੱਢੀ ਮਾਈ ਦੀ ਨੂੰਹ ਦੀ ਸੇਵਾ ਨਹੀਂ ਸੀ ਕਰ ਰਿਹਾ, ਉਸ ਬੱਚੀ ਦੇ ਮੂੰਹ ਦੇ ਵਿੱਚ ਦਵਾ ਦਾਰੂ ਨਹੀਂ ਪਾ ਰਿਹਾ ਸੀ, ਤੂੰ ਸਾਡੇ ਮੂੰਹ ਦੇ ਵਿੱਚ ਦਵਾ ਦਾਰੂ ਪਾ ਰਿਹਾ ਸੀ। ਇਹ ਸਾਰਾ ਖੇਲ ਸਾਡਾ ਰਚਾਇਆ ਹੋਇਆ ਸੀ ਭਾਈ, ਤੇਰੀ ਪ੍ਰੀਖਿਆ ਸੀ, ਤੂੰ ਪ੍ਰੀਖਿਆ ਦੇ ਵਿੱਚ ਪਾਸ ਹੋ ਗਿਆ ਹੈ।
ਤੇਰੀ ਸੇਵਾ ਪ੍ਰਵਾਨ ਹੋਈ ਹੈ। ਅੱਜ ਤੇਰਾ ਵੈਦਗੀ ਦਾ ਧੰਦਾ ਇਹ ਪ੍ਰਵਾਨ ਚੜ੍ਹਿਆ ਹੈ ਭਾਈ। ਭਾਈ ਸੁਜਾਨ ਸਿੰਘ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਪ੍ਰਣਾਮ ਕਰਦਾ ਹੈ, ਸਤਿਗੁਰੂ ਮਹਾਰਾਜ, ਇਹ ਮੈਂ ਵੈਦ ਨਹੀਂ, ਵੈਦ ਤੁਸੀਂ ਹੋ ਜੋ ਮੇਰੇ ਘਰ ਆ ਕੇ ਮੇਰੇ ਜਨਮ ਮਰਨ ਕੱਟ ਦਿੱਤੇ ਨੇ, ਮੇਰੇ ਲੋਕ ਪਰਲੋਕ ਦੇ ਸਾਰੇ ਰੋਗ ਕੱਟ ਦਿੱਤੇ ਨੇ। ਸਭ ਤੋਂ ਵੱਡੇ ਵੈਦ ਤੁਸੀਂ ਹੋ। ਆਓ ਭਾਈ, ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ। ਕੀ ਕਹਿ ਰਿਹਾ ਹੈ ਭਾਈ ਸੁਜਾਨ ਸਿੰਘ? ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠਾ, ਸਤਿਗੁਰੂ ਮਹਾਰਾਜ, ਤੁਸੀਂ ਸਭ ਤੋਂ ਵੱਡੇ ਵੈਦ ਹੋ, ਰੋਗੀਆਂ ਦੇ ਰੋਗ ਦੂਰ ਕਰਨ ਵਾਲੇ ਵੱਡੇ ਵੈਦ ਤੁਸੀਂ ਹੋ। ਸਤਿਗੁਰੂ ਮਹਾਰਾਜ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮੇਰਾ ਵੈਦ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ।